ਲੋਕਾਂ ਤੇ ਅਤਿਆਚਾਰ ਕਰਨਾ ਬੰਦ ਕਰੋ। ਲੋਕਾਂ ਤੇ ਅਤਿਆਚਾਰ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦੋਸ਼ੀਆਂ ਤੇ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ।
ਸਜ਼ਾ ਦਿਓ, ਸਜ਼ਾ ਦਿਓ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਹਾਏ ਹਾਏ।
ਹਾਏ, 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 ਹਾਏ।
ਆਤੰਕਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਓ ਜੀ।
ਪਾਕਿਸਤਾਨ ਹਾਏ! ਪਾਕਿਸਤਾਨ ਹਾਏ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਪਾਕਿਸਤਾਨ ਹਾਏ! ਪਾਕਿਸਤਾਨ ਹਾਏ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਜੈ।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਗੋਲੀ
ਮਾਰੋ, ਗੋਲੀ ਮਾਰੋ।
ਲੋਕਾਂ ਦੇ ਹੱਤਿਆਰਿਆਂ ਨੂੰ ਗੋਲੀ ਮਾਰੋ।
ਗੋਲੀ ਮਾਰੋ, ਗੋਲੀ ਮਾਰੋ।
ਪਾਕਿਸਤਾਨ ਬਰਬਾਦ ਕਰੋ।
ਬਰਬਾਦ ਕਰੋ, ਬਰਬਾਦ ਕਰੋ।
ਪਾਕਿਸਤਾਨ ਤੇ ਹਮਲਾ ਕਰੋ।
ਹਮਲਾ ਕਰੋ, ਹਮਲਾ ਕਰੋ।
ਪਾਕਿਸਤਾਨ ਨੂੰ ਖਤਮ ਕਰੋ।
ਖਤਮ ਕਰੋ, ਖਤਮ ਕਰੋ।
ਪੀਓਕੇ ਤੇ ਚੜ੍ਹਾਈ ਕਰੋ।
ਚੜ੍ਹਾਈ ਕਰੋ, ਚੜ੍ਹਾਈ ਕਰੋ।
ਅੱਤਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੋਸ਼ਾਂ ਦੇ ਹੱਤਿਆਰਿਆਂ ਨੂੰ ਗੋਲੀ ਮਾਰੋ।
ਗੋਲੀ ਮਾਰੋ, ਗੋਲੀ ਮਾਰੋ।
ਦੋਸ਼ਾਂ ਦੇ ਹੱਤਿਆਰਿਆਂ ਨੂੰ ਗੋਲੀ ਮਾਰੋ।
ਗੋਲੀ ਮਾਰੋ, ਗੋਲੀ ਮਾਰੋ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ।
ਕਿ
ਸਾਡਾ ਨੌਜਵਾਨ ਜਿਹੜਾ ਕਿ ਅਫਸਰ ਬਣਨ ਵਾਸਤੇ ਕਿੰਨਾ ਸਮਾਂ ਲੱਗਦਾ ਹੈ, ਉਹਦਾ ਤੇ ਸਾਡੇ ਹੋਰ ਨਿਰਦੋਸ਼ ਲੋਕਾਂ ਦਾ ਆਪਣੇ ਪਰਿਵਾਰਾਂ ਦੇ ਸਾਹਮਣੇ ਇਹੋ ਜਿਹੇ ਢੰਗ ਨਾਲ ਨਾਂ ਪੁੱਛ-ਪੁੱਛ ਕੇ ਕਤਲ ਕਰਨਾ, ਇੱਕ ਧਰਮ ਨੂੰ, ਇੱਕ ਫਿਰਕੇ ਨੂੰ ਟਾਰਗੇਟ ਬਣਾਉਣਾ, ਇਹ ਦਰਸਾਉਂਦਾ ਕਿ ਹਿੰਦੁਸਤਾਨ ਹੈ ਜਿਹੜਾ ਇਹ ਮੁੱਠ ਬੰਦ ਹੈ, ਇਹ ਐਸੇ ਤਰ੍ਹਾਂ ਜੁੜਿਆ ਹੋਇਆ ਗੁਲਦਸਤੇ ਦੀ ਤਰ੍ਹਾਂ। ਇੱਥੇ ਸਾਰੇ ਧਰਮਾਂ ਦੇ ਲੋਕ ਨੇ। ਜਿਹੜਾ ਪਾਕਿਸਤਾਨ ਹੈ, ਇਹ ਸਾਨੂੰ ਜਰਦਾ ਨਹੀਂ। ਇਹਦੀਆਂ ਪਹਿਲਾਂ ਤੋਂ ਸ਼ਰਾਰਤਾਂ ਰਹੀਆਂ ਕਿ ਅਸੀਂ ਇਹਨਾਂ ਨੂੰ ਹਿੰਦੁਸਤਾਨ ਕਿਸੇ ਨਾ ਕਿਸੇ ਢੰਗ ਨਾਲ ਧਰਮਾਂ 'ਚ ਲੜਾਈਏ ਕਿ ਇਹਨਾਂ ਦਾ ਏਕਾ ਤੋੜੀਏ। ਪਰ ਸਾਨੂੰ ਮਾਣ ਹੈ ਸਾਡੇ ਗੁਰੂਆਂ ਤੇ, ਭਗਤਾਂ, ਫਕੀਰਾਂ, ਸਾਧਾਂ, ਸੰਤਾਂ ਤੇ ਕਿ ਅਸੀਂ ਸਾਰੇ ਬੜੇ ਮਾਣ ਨਾਲ ਮੁੱਠੀ ਬੰਦ ਰਹਿੰਦੇ ਆ। ਕਿਸੇ ਦੇ ਵੀ ਦੁੱਖ ਸੁੱਖ ਆਵੇ, ਅਸੀਂ ਐ ਚਟਾਨ ਵਾਂਗੂ ਖੜਦੇ ਆ। ਅੱਜ ਵੀ ਜਿਹੜੀ ਸਾਡੀ ਧੀ ਰੰਡੀ ਕਰੀ ਗਈ ਹੈ, ਇਹਦਾ ਇੱਕ ਇੱਕ ਕਤਰਾ ਖੂਨ ਦਾ ਡੁੱਲ੍ਹਿਆ ਹੋਇਆ, ਇਹ ਅਜਾਇਆ ਨਹੀਂ ਜਾਊਗਾ, ਇਹਦਾ ਬਦਲਾ ਲਿਆ ਜਾਊਗਾ। ਬਦਲਾ ਸਮੇਂ ਮੁਤਾਬਕ ਪਹਿਲਾਂ ਵੀ ਲਿਆ, ਅੱਗੋਂ ਵੀ ਲਿਆ।
ਵਿਸ਼ਾਲ, ਆ ਜਾ। ਲੋਟੇ ਜਾ, ਜਾ ਤੂੰ ਆ ਜਾ, ਜਾ ਕਰਾ ਦਿੰਦੇ ਹੁਣ ਸਾਰਿਆਂ ਦੀ ਹੋਊਗੀ ਬਾਈਟ ਤਾਂ।
ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਆਤੰਕਵਾਦ ਦਾ ਮੁੱਦਾ ਚੁੱਕਿਆ ਜਿਹੜਾ।
ਲਵਲੀ ਜੀ, ਪਾਕਿਸਤਾਨ ਆਤੰਕਵਾਦੀ ਦੇਸ਼ ਹੈ ਤੇ ਉਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਹਿਲਾਂ ਵੀ ਸਾਡੇ ਜਿਹੜੇ ਸੈਨਿਕ ਨੇ ਉਹਨਾਂ ਦੇ ਉੱਤੇ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਸੀ ਤੇ ਸਾਡੇ ਕਈ ਸੈਨਿਕ ਉਸ ਦੇ ਵਿੱਚ ਸ਼ਹੀਦ ਹੋਏ ਸੀ। ਹੁਣ ਵੀ ਨਿਰਦੋਸ਼ ਹਿੰਦੂਆਂ ਦੇ ਉੱਤੇ ਉਹਨਾਂ ਦਾ ਨਾਂ ਪੁੱਛ ਕੇ ਕਿ ਤੁਹਾਡੇ ਨਾਂ ਦੇ ਪਿੱਛੇ ਕੁਮਾਰ ਲੱਗਦਾ ਹੈ ਜਾਂ ਤੁਹਾਡੇ ਨਾਂ ਦੇ ਪਿੱਛੇ ਸ਼ਰਮਾ ਲੱਗਦਾ ਹੈ, ਉਹਨਾਂ ਨੂੰ ਮੌਕੇ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ। ਕੀ ਬੀਤੀ ਹੋਊਗੀ ਉਹਨਾਂ ਭੈਣਾਂ ਦੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਪਤੀ ਦਾ ਕਤਲ ਹੋਇਆ? ਕੀ ਬੀਤੀ ਉਹਨਾਂ ਮਾਵਾਂ ਦੇ ਉੱਤੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਨੌਜਵਾਨ ਪੁੱਤ ਮਾਰੇ ਗਏ? ਅੱਜ ਪੂਰਾ ਭਾਰਤ ਦੇਸ਼ ਰੋ ਰਿਹਾ ਹੈ ਤੇ ਅਸੀਂ ਭਾਰਤ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇੱਕ ਇੱਕ ਹੰਝੂ ਜਿਹੜਾ ਸਾਡੀਆਂ ਭੈਣਾਂ ਦੇ ਅੱਖਾਂ ਦੇ ਵਿੱਚੋਂ ਨਿਕਲਿਆ ਤੇ ਅੱਜ ਭਾਰਤ ਦੇਸ਼ ਵਾਸੀਆਂ ਦੇ ਵਿੱਚੋਂ ਨਿਕਲਿਆ, ਅੱਖਾਂ ਦੇ ਵਿੱਚੋਂ ਹੰਝੂ ਨਿਕਲਿਆ, ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਮੁੜ ਕੇ ਕਦੇ ਕੋਈ ਭਾਰਤ ਦੇਸ਼ ਦੇ ਉੱਤੇ ਆਤੰਕਵਾਦੀ ਹਮਲਾ ਕਰਨ ਬਾਰੇ ਸੋਚੇ ਵੀ ਨਾ।
ਕਿਵੇਂ ਦੇਖਦੇ ਹੋ ਵੀ ਪਹਿਲਾਂ ਵੀ ਇਹ ਘਟਨਾ ਜਿਹੜੀ ਹੈ ਅਮਰੀਕਾ ਨਾਲ ਐਡਜਸਟ ਕਰਕੇ ਦੇਖੀ ਜਾ ਰਹੀ ਸੀ ਤੇ ਅੱਜ ਵੀ ਇਹੀ ਗੱਲ ਹੋਈ ਹੈ?
ਬਹੁਤ ਹੀ ਜ਼ਿਆਦਾ ਜਿਹੜਾ ਨਿੰਦਣਯੋਗ ਇਹ ਕੰਮ ਹੋਇਆ ਹੈ। ਲਵਲੀ ਜੀ, ਅੱਜ ਪੂਰੇ ਭਾਰਤ ਦੇਸ਼ ਵਿੱਚ ਹੀ ਨਹੀਂ, ਵੱਖ-ਵੱਖ ਦੇਸ਼ਾਂ ਦੇ ਵਿੱਚ ਰੋਸ ਮੁਜ਼ਾਹਰੇ ਹੋ ਰਹੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦੇ ਖਿਲਾਫ ਜਿਹੜੀ ਕਾਰਵਾਈ ਆ ਹੋਣੀ ਚਾਹੀਦੀ ਹੈ। ਕਿਉਂ ਪਾਕਿਸਤਾਨ ਇਹਨਾਂ ਆਤੰਕਵਾਦੀਆਂ ਨੂੰ ਪਨਾਹ ਦਿੰਦਾ ਹੈ ਤੇ ਕਿਉਂ ਉਹਨਾਂ ਨੂੰ ਉਹ ਭਾਰਤ ਦੇਸ਼ ਦੇ ਉੱਤੇ ਹਮਲੇ ਕਰਨ ਦੇ ਲਈ ਉਕਸਾਉਂਦਾ ਹੈ? ਇਸ ਤਰ੍ਹਾਂ ਕਿੰਨਾ ਸਮਾਂ ਅਸੀਂ ਹਿੰਦੂ ਲੋਕ ਜ਼ੁਲਮ ਸਹਿੰਦੇ ਰਹਾਂਗੇ? ਕੀ ਇੱਕ ਹਿੰਦੂ ਹੋਣਾ ਪਾਪ ਹੈ ਕਿ ਜਿਸ ਬੰਦੇ ਦੇ ਨਾਂ ਦੇ ਨਾਲ ਕੁਮਾਰ ਲੱਗਦਾ ਜਾਂ ਸ਼ਰਮਾ ਲੱਗਦਾ ਕਿ ਉਹ ਇਸ ਦੇਸ਼ ਦੇ ਵਿੱਚ ਰਹਿ ਨਹੀਂ ਸਕਦਾ? ਸੋ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਅੱਜ ਹਰ ਇੱਕ ਭਾਰਤ ਵਾਸੀ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ, ਇਹ ਦੇਸ਼ ਵਾਸੀ ਮੰਗ ਕਰ ਰਹੇ ਨੇ ਭਾਰਤ ਸਰਕਾਰ ਕੋਲੋਂ।
ਇਹਨਾਂ ਦੀ
ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਵੇਂ ਆਪਾਂ ਸਾਰਿਆਂ ਨੇ ਕਿਹਾ ਹੈਗਾ ਵੀ ਪਾਕਿਸਤਾਨ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਦੇਖੋ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਨੇ, ਉੱਥੇ ਬਾਰ-ਬਾਰ ਹਮਲੇ ਹੋ ਰਹੇ ਨੇ, ਇਹਨਾਂ ਨੂੰ ਰੋਕਿਆ ਜਾਵੇ ਔਰ ਇਹਨਾਂ ਦੇ ਉੱਪਰ ਜਿਹੜਾ ਹੈਗਾ ਲਗਾਮ ਲਗਾਈ ਜਾਵੇ ਔਰ ਪਾਕਿਸਤਾਨ ਨੂੰ ਸਖਤ ਤੋਂ ਸਖਤ ਜਿਹੜੀ ਹੈ ਮਤਲਬ ਉਹ ਕਰਿਆ ਜਾਵੇ, ਤਾਂ ਜੋ ਜਿਹੜੇ ਇਹ ਇਸ ਤਰ੍ਹਾਂ ਦੇ ਆਤੰਕਵਾਦੀ ਹਮਲੇ ਹੋ ਰਹੇ ਨੇ, ਇਹ ਰੋਕੇ ਜਾ ਸਕਣ। ਇਹੀ ਮੇਨ ਮੰਗ ਜਿਹੜੀ ਹੈ।
ਸਾਰੇ ਸੰਸਾਰ ਨੂੰ ਗਧੀ ਗੇੜ 'ਚ ਪਾ ਰੱਖਿਆ।
ਸਿੱਧਾ ਇਹਦੇ ਤੇ ਅਟੈਕ ਹੋ ਕੇ ਇਸ ਦੇਸ਼ ਨੂੰ ਖਤਮ ਕਰਨਾ ਪਊਗਾ। ਇਹਦਾ ਇੱਕੋ ਹੀ ਇਲਾਜ ਹੈ, ਕਿਉਂਕਿ ਇਹ ਸੱਪ ਦੇ ਬੱਚੇ ਨੇ, ਇਹ ਨਹੀਂ ਸਮਝਣ ਵਾਲੇ। ਤਾਂ ਅਸੀਂ ਤਾਂ ਸਾਰਿਆਂ ਦੇ ਇੱਕੋ ਹੀ ਖੁਆਇਸ਼ ਹੈ ਵੀ ਹੁਣ ਟਾਈਮ ਆ ਗਿਆ ਕਿ ਇਹਨਾਂ ਨੂੰ ਕੁਚਲ ਦੇਣਾ ਚਾਹੀਦਾ। ਇਹ ਬਿੱਛੂ ਔਰ ਸੱਪ ਨੂੰ ਕੁਚਲ ਦੇਣਾ ਚਾਹੀਦਾ ਇਹਨਾਂ ਨੂੰ। ਇਹ ਕੁਚਲੇ ਦੇ ਹੀ ਬਾਜ਼ ਆਣਗੇ, ਕਿਉਂਕਿ ਨਿਰਦੋਸ਼ਾਂ ਦੀ ਹੱਤਿਆ, ਹੁਣ ਤੱਕ ਇਹ ਫੌਜ ਨਾਲ ਟੱਕਰ ਲੈਂਦੇ ਸੀਗੇ, ਇਹਨਾਂ ਨਿਰਦੋਸ਼ਾਂ ਨੂੰ ਮਾਰਿਆ ਹੈ ਔਰ ਨਿਰਦੋਸ਼ ਵੀ ਨਾਮ ਪੁੱਛ-ਪੁੱਛ ਕੇ ਮਾਰਿਆ ਹੈ। ਇਸ ਤੋਂ ਘਿਨੌਨੀ ਹਰਕਤ ਨਹੀਂ ਹੋ ਸਕਦੀ। ਤਾਂ ਇਹਨਾਂ ਦਾ ਇੱਕੋ ਇਲਾਜ ਹੈ ਵੀ ਇਹਨਾਂ ਨੂੰ ਕੁੱਤੇ ਦੀ ਮੌਤ ਮਾਰਿਆ ਜਾਵੇ, ਉੱਥੇ ਬਿਠਾ ਕੇ ਇਹਨਾਂ ਦੇ ਘਰ 'ਚ ਜਾ ਕੇ ਮਾਰਿਆ ਜਾਵੇ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ।
ਮੈਂ ਜਿਹੜਾ ਕੱਲ੍ਹ ਬਹੁਤ ਦੁਖਦਾਈ ਘਟਨਾ ਸਾਡੇ ਦੇਸ਼ ਲਈ ਕਿ ਸਾਡਾ ਇੱਕ ਫੌਜੀ ਜਵਾਨ, ਉਹ ਵੀ ਅਫਸਰ, ਆਪਣੇ ਉਹ ਧੀ ਦੇ ਸਾਹਮਣੇ ਅੱਖਾਂ ਦੇ ਜਾਣਾ, ਐਦੋਂ ਵੱਡਾ ਦੁਖਾਂਤ ਨਹੀਂ ਹੋ ਸਕਦਾ। ਮੌਤ ਦੂਜਿਆਂ ਦੀ ਵੀ ਹੋਈ ਹੈ, ਉਹ ਵੀ ਸਾਡੇ ਲਈ ਦੁਖਦਾਈ ਹੈ, ਪਰ ਜਿਹੜੀਆਂ ਧੀਆਂ ਨਾਲ ਆਹ ਘਟਨਾਵਾਂ ਵਾਪਰੀਆਂ ਨੇ, ਸਾਹਮਣੇ ਜਾਣਾ, ਹਾਲੇ ਦਿਨ ਵੀ ਕਿਹੜੇ ਹੋਏ ਨੇ, ਹੱਥਾਂ ਨੂੰ ਮਹਿੰਦੀ ਲੱਗੀ ਹੈ, ਹਨੀਮੂਨ ਮਨਾਉਣ ਗਏ ਨੇ, ਖੁਸ਼ੀਆਂ ਦੇ ਵਿੱਚ ਇਹ ਕੁਛ ਹੋ ਜਾਣਾ, ਇਹ ਲੋਕਾਂ ਦਾ ਮੈਨੂੰ ਲੱਗਦਾ ਨਰਕ 'ਚ ਵੀ ਜਗ੍ਹਾ ਨਹੀਂ ਮਿਲਣੀ, ਜਿਨ੍ਹਾਂ ਨੇ ਐਡੀ ਕਰਤੂਤ ਕਰੀ ਆ। ਮੈਂ ਕਹਿੰਦਾ ਲੜਾਈ ਲੜੋ, ਮੈਦਾਨੇ ਜੰਗ 'ਚ ਆਓ, ਉਹ ਸਾਨੂੰ ਮਾਰਨ, ਅਸੀਂ ਉਹਨਾਂ ਨੂੰ ਮਾਰੀਏ। ਉਹਨਾਂ ਦੇ ਘਰੇ ਪਾਕਿਸਤਾਨੀ ਫੌਜੀਆਂ ਦੀਆਂ ਜਾਂਦੀਆਂ ਨੇ ਡੈੱਡ ਬੋਡੀਆਂ, ਸਾਡਿਆਂ ਦੀਆਂ ਸਾਡੇ ਆਉਂਦੀਆਂ ਨੇ। ਅਸੀਂ ਰੋ ਕੇ ਥੋੜ੍ਹਾ ਦਿਖਾਇਆ ਹੈ। ਅਸੀਂ ਮਾਣ ਮਹਿਸੂਸ ਕਰਦੇ ਹਾਂ, ਪਰ ਜਿਹੜੀ ਆਹ ਕਰਤੂਤਾਂ ਪਾਕਿਸਤਾਨ ਕਰ ਰਿਹਾ ਹੈ, ਸਭ ਨੂੰ ਪਤਾ ਹੈ ਇਹਦੇ ਪਿੱਛੇ ਬਹੁਤ ਵੱਡਾ ਹੱਥ ਹੈ, ਸ਼ਰਾਰਤ ਆ। ਇਹਦਾ ਮੂੰਹ ਤੋੜਵਾਂ ਸਾਡੀ ਦੇਸ਼ ਦੀ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ। ਜਾਂ ਤਾਂ ਪੰਗਾ ਨਾ ਲੈਂਦੇ, ਜਿਹੜੀ 370 ਵਾਲਾ ਸਿਆਪਾ ਜੇ ਪਾਇਆ, ਹੁਣ ਫਿਰ ਲੱਕ ਬੰਨ੍ਹ ਕੇ ਪਾਇਆ ਜਾਣਾ ਚਾਹੀਦਾ, ਪਿੱਛੇ ਨਹੀਂ ਦੇਖਣਾ ਚਾਹੀਦਾ। ਜਿਹੜੇ ਅਸੀਂ ਲੋਕ ਖੜ੍ਹੇ ਆ ਜੀ, ਗੁਰੂ ਤੇਗ ਬਹਾਦਰ ਦੁਨੀਆ ਦੀ ਚਾਦਰ ਜਿਹੜੇ ਮੰਨੇ ਗਏ ਨੇ, ਉਹਦਾ ਤੇ ਅਮਰਨਾਥ ਯਾਤਰਾ, ਅਸੀਂ ਸਾਰੇ ਧਰਮਾਂ ਨੂੰ ਇੱਕ ਮੁੱਠ 'ਚ ਰੱਖਿਆ ਹੋਇਆ ਹੈ। ਸਾਡੇ ਪਾਤਸ਼ਾਹ ਕਰਕੇ ਗਏ ਨੇ, ਮੈਂ ਥੋੜ੍ਹਾ ਕਰਤਾ। ਅਸੀਂ ਕਿਤੇ ਨਹੀਂ ਇਹੋ ਜਿਹਾ ਚੱਲਣ ਦੇਵਾਂਗੇ, ਚਾਹੇ ਸਾਡੇ ਹਿੰਦੂ ਭਰਾ ਨੇ, ਚਾਹੇ ਮੁਸਲਮਾਨ ਨੇ, ਈਸਾਈ ਨੇ, ਕੋਈ ਨੇ। ਜਿਹੜਾ ਹਿੰਦੁਸਤਾਨ ਦਾ ਵਸਨੀਕ ਹੈ, ਜਿਹੜਾ ਕੋਈ ਦੇਸ਼ ਇਹਨਾਂ ਵੱਲ ਅੱਖ ਭਰ ਕੇ ਝਾਕੂਗਾ, ਉਹਦੀ ਅੱਖ ਕੱਢਣ ਤੱਕ ਅਸੀਂ ਜਾਵਾਂਗੇ। ਇਹ ਜੋ ਘਟਨਾ ਬਹੁਤ ਦੁਖਦਾਈ ਹੈ। ਅਸੀਂ ਕਹਿ ਰਹੇ ਹਾਂ ਵੀ ਜਦੋਂ ਇਹ ਹੱਥ ਲੱਗ ਗਏ, ਇਹਨਾਂ ਨੂੰ ਕਟਹਿਰੇ 'ਚ ਖੜ੍ਹਾ ਕੇ ਜਿਵੇਂ ਪਾਕਿਸਤਾਨੀ, ਜਿੰਨੇ ਵੀ ਪਾਕਿਸਤਾਨ ਦੇ ਦੇਸ਼ ਨੇ ਨਾ ਮੁਸਲਮਾਨਾਂ ਦੇ, ਉਹ ਜਿਵੇਂ ਟੋਟਾ ਟੋਟਾ ਕਰਦੇ ਨੇ, ਇਹਨਾਂ ਦਾ ਵੀ ਕਰਨਾ ਚਾਹੀਦਾ, ਤਾਂ ਸਾਡੀ ਧੀ ਨੂੰ ਸ਼ਾਂਤੀ ਆਊ।
ਹਾਂਜੀ।
ਡਾਕਟਰ ਗਗਨ ਜੀ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਜੋ ਵੀ ਕੱਲ੍ਹ ਆਤੰਕਵਾਦੀਆਂ ਨੇ ਇਹ ਇੱਕ ਨਿਰਦੋਸ਼ ਲੋਕਾਂ ਨੂੰ ਕਤਲ ਕਰਕੇ ਸਾਡੇ ਹਿੰਦੂ ਕੌਮ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਸ ਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਔਰ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਡਰਨ ਵਾਲੇ ਨਹੀਂ ਹਾਂ। ਜੇ ਸਾਨੂੰ ਯਾਤਰਾ ਤੋਂ ਰੋਕਣ ਦੇ ਲਈ ਉਹਨਾਂ ਨੇ ਇੱਕ
ਸ਼ੜਯੰਤਰ ਰਚਿਆ, ਅਸੀਂ ਇਸ ਸ਼ੜਯੰਤਰ ਦਾ ਮੂੰਹ ਤੋੜ ਜਵਾਬ ਦੇਵਾਂਗੇ ਔਰ ਅਸੀਂ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ, ਆਤੰਕਵਾਦ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕਰੋ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਪਾਕਿਸਤਾਨ ਦੇ ਉੱਤੇ ਹਮਲਾ ਕਰਕੇ ਉਸ ਨੂੰ ਨੇਸਤੋ ਨਾਬੂਦ ਕੀਤਾ ਜਾਵੇ ਔਰ ਜਿਹੜੇ ਹਿੰਦੁਸਤਾਨ ਦੇ ਅੰਦਰ ਇਹਨਾਂ ਤਾਕਤਾਂ ਨੂੰ ਬੜ੍ਹੋਤਰੀ ਦੇ ਰਹੇ ਨੇ, ਇਹਨਾਂ ਤਾਕਤਾਂ ਦੀ ਪੁਸ਼ਤ ਪਨਾਹੀ ਕਰ ਰਹੇ ਨੇ, ਉਹਨਾਂ ਦੇ ਉੱਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਚਾਹੇ ਉਹ ਜਿੰਨੇ ਮਰਜ਼ੀ ਬੜੇ ਤੋਂ ਬੜੇ ਬੰਦੇ ਨੇ। ਸਾਡੀ ਇਹੀ ਮੰਗ ਆ ਕਿ ਇਸ ਆਤੰਕਵਾਦ ਨੂੰ ਜਲਦ ਤੋਂ ਜਲਦੀ ਨੱਥ ਪਾਈ ਜਾਵੇ।
ਇੱਕ ਬਹੁਤ ਹੀ ਜ਼ਿਆਦਾ ਦੁਖਦਾਈ ਘਟਨਾ ਹੋਈ ਹੈ, ਉਹ ਇੱਕ ਵੱਡੀ ਸਾਜ਼ਿਸ਼ ਦਾ ਇੱਕ